ਲਓ ਜੀ, ਅੱਜ ਪਿੰਡ ਸਲੋਹ ਵਾਤਾਵਰਨ ਸੰਭਾਲ ਸੁਸਾਇਟੀ ਸਲੋਹ ਵੱਲੋਂ ਜਿਹੜੀ ਅੱਜ ਜਾਫਰਪੁਰ ਵੈਰਸੀਆਂ ਰੋਡ ਤੇ ਜਿਹੜਾ ਹੈਗਾ ਆ ਰੁੱਖਾਂ ਦੀ ਛੰਗਾਈ ਵੀ ਕੀਤੀ ਜਾ ਰਹੀ ਆ ਤੇ ਛੰਗਾਈ ਦੇ ਨਾਲ ਨਾਲ ਜਿਹੜੀ ਅੱਜ ਜਿਹੜੇ ਰੁੱਖ ਆ ਜਿਨ੍ਹਾਂ ਨੂੰ ਸੇਂਕ ਲੱਗੀ ਆ, ਉਹਨਾਂ ਨੂੰ ਅਸੀਂ ਦਵਾਈ ਵੀ ਪਾਉਣੀ ਆ ਤੇ ਨਾਲ ਦੀ ਨਾਲ ਜਿਹੜਾ ਹੈਗਾ ਆ ਆਪਾਂ ਜਿਹੜੀ ਆ ਕਲੀ ਜਿਹੜੀ ਆ ਬਣ ਰਹੀ ਆ, ਉਹ ਵੀ ਆਪਾਂ ਜਿਹੜੀ ਆ ਸਾਰੇ ਰੁੱਖ ਜਿਹੜੇ ਆ ਜਿਨ੍ਹਾਂ ਦੀ ਛੰਗਾਈ ਕਰਦੇ ਆ, ਉਹਨਾਂ ਰੁੱਖਾਂ ਨੂੰ ਜਿਹੜੀ ਆ ਇਹ ਕਲੀ ਕਰਨੀ ਆ। ਤੇ ਬਿੱਲਾ ਜੀ, ਆਹ ਫੜੋ ਜਰਾ ਇੱਕ ਮਿੰਟ ਮੋਬਾਈਲ। ਅੱਜ ਜਿਹੜੀ ਵਾਤਾਵਰਨ ਸੰਭਾਲ ਸੁਸਾਇਟੀ ਵੱਲੋਂ ਜਿਹੜੀ ਆ ਸਾਡੇ ਰੁੱਖਾਂ ਦੀ ਜਿਹੜੀ ਆ ਛੰਗਾਈ ਕੀਤੀ ਜਾ ਰਹੀ ਆ ਤੇ ਸਫਾਈ ਕੀਤੀ ਜਾ ਰਹੀ ਆ, ਉਹਦੇ ਤਹਿਤ ਜਿਹੜੀ ਆ ਵਾਤਾਵਰਨ ਨੂੰ ਸੰਭਾਲਣ ਲਈ ਜਿਹੜਾ ਆ ਇਹ ਬਹੁਤ ਹੀ ਵਧੀਆ ਕੋਸ਼ਿਸ਼ ਆ ਵਾਤਾਵਰਨ ਸੰਭਾਲ ਸੁਸਾਇਟੀ ਦੀ। ਮੈਨੂੰ ਇੱਕ ਉਹ ਗੀਤ ਯਾਦ ਆ ਰਿਹਾ ਹਰਮਨ ਦਾ, ਜਿਹਦੇ ਵਿੱਚ ਉਹ ਕਹਿੰਦੇ ਆ ਬਈ ਮੁਖ ਤੋਂ ਮਿੱਠਾ ਬੋਲ ਤੂੰ, ਸਭਨਾਂ ਦਾ ਸਤਿਕਾਰ ਕਰ, ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਬਹੁਤ ਹੀ ਵਧੀਆ, ਇਹ ਮੇਰਾ ਫੇਵਰੇਟ ਜਿਹੜਾ ਗੀਤ ਹੈਗਾ ਆ, ਜਿਹਦੇ ਵਿੱਚ ਜਿਹੜਾ ਆ ਉਹ ਦਿਖਾਉਂਦੇ ਆ ਕਿ ਇੱਕ ਜਿਹੜਾ ਆ ਰੁੱਖਾਂ ਦੀ ਜਦੋਂ ਕਟਾਈ ਕਰਦੇ ਆ ਆਪਾਂ, ਰੁੱਖਾਂ ਦੀ ਕਟਾਈ ਕਰਨ ਨਾਲ ਜਿਹੜਾ ਆ ਆਪਣੇ ਜਿੱਥੇ ਜਿਹੜੇ ਪੰਛੀਆਂ ਦੇ ਆਲ੍ਹਣੇ ਆ, ਪੰਛੀਆਂ ਦੇ ਆਲ੍ਹਣੇ ਆ, ਜਿੱਥੇ ਨਿੱਕੇ ਨਿੱਕੇ ਜਿਹੜੇ ਬੱਚੇ ਉਹਨਾਂ ਦੇ ਹੁੰਦੇ ਆ, ਉਹ ਜਿਹੜੇ ਆ ਉਹਨਾਂ ਦੇ ਆਲ੍ਹਣੇ ਖਰਾਬ ਹੋ ਜਾਂਦੇ ਆ ਤੇ ਉਹਦੇ ਨਾਲ ਹੀ ਜਿਹੜਾ ਆ ਬਹੁਤ ਸਾਰੇ ਜਿਹੜੇ ਪੰਛੀ ਆ ਘਰੋਂ ਬੇਘਰ ਹੋ ਜਾਂਦੇ ਆ। ਸੋ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਦੀ ਕੋਸ਼ਿਸ਼ ਆ ਕਿ ਅੱਜ ਜਿਹੜੇ ਆ ਜਿੰਨੇ ਵੀ ਰੁੱਖ ਹੈਗੇ ਆ, ਇਹਨਾਂ ਦੀ ਆਪਾਂ ਛੰਗਾਈ ਕਰਕੇ ਜਿਹੜੀ ਆ ਆਪਾਂ ਇਹਨਾਂ ਨੂੰ ਜਿਹੜੀ ਕਲੀ ਕੀਤੀ ਜਾਵੇ ਤੇ ਕਲੀ ਦੇ ਨਾਲ ਨਾਲ ਜਿਹੜੀ ਆ ਸੇਂਕ, ਜਿਹੜੀ ਆ ਸੇਂਕ ਜਿਨ੍ਹਾਂ ਬੂਟਿਆਂ ਨੂੰ ਲੱਗੀ ਹੋ ਆ, ਉਹਨਾਂ ਬੂਟਿਆਂ ਨੂੰ ਆਹ ਦੇਖੋ ਜੀ, ਜਿੱਦਾਂ ਗੋਰਾ ਜੀ ਕਰ ਰਹੇ ਆ, ਇਹ ਬੂਟਿਆਂ ਨੂੰ ਜੜ੍ਹਾਂ ਤੋਂ, ਜਿਨ੍ਹਾਂ ਨੂੰ ਸੇਂਕ ਲੱਗੀ ਆ, ਜੜ੍ਹਾਂ ਤੋਂ ਸਫਾਈ ਕਰਕੇ ਉਹਨਾਂ ਨੂੰ ਅਸੀਂ ਸੇਂਕ ਦੀ ਜਿਹੜੀ ਆ ਦਵਾਈ ਪਾਉਣੀ ਆ। ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜੀ ਆ ਸਾਨੂੰ ਦਵਾਈ ਲਿਖ ਕੇ ਦਿੱਤੀ ਗਈ ਆ, ਜਿਹਦੇ ਵਿੱਚ ਉਹਨੇ ਕਿਹਾ ਕਿ ਜਿਹੜੀ ਇਹ ਦਵਾਈ ਆ 500 ਰੁੱਖਾਂ ਨੂੰ ਜਿਹੜੀ ਆ ਪੈਣੀ ਆ। ਸੋ ਬਹੁਤ ਹੀ ਵਧੀਆ ਕੋਸ਼ਿਸ਼ ਆ ਵਾਤਾਵਰਨ ਸੰਭਾਲ ਸੁਸਾਇਟੀ ਦੇ ਸਮੂਹ ਮੈਂਬਰਾਂ ਦੀ, ਸਮੂਹ ਨੌਜਵਾਨ ਸਾਥੀਆਂ ਦੀ। ਤੇ ਜਿਹੜੇ ਬੱਚੇ ਆ, ਸਕੂਲ ਤੋਂ ਇਹਨਾਂ ਨੂੰ ਛੁੱਟੀ ਅੱਜ, ਐਤਵਾਰ ਹੈਗਾ, ਐਤਵਾਰ ਕਰਕੇ ਜਿਹੜਾ ਆ ਇਹ ਸਾਡਾ ਬੱਚੇ ਸਾਥ ਦਿੰਦੇ ਆ ਵਾਤਾਵਰਨ ਨੂੰ ਬਚਾਉਣ ਲਈ, ਬੂਟਿਆਂ ਦੀ ਛੰਗਾਈ ਕਰਨ ਲਈ, ਤੇ ਨਾਲ ਸਾਡੇ ਹੋਰ ਜਿਹੜੇ ਆ ਸਿਆਣੇ ਬੰਦੇ ਹੈਗੇ ਆ, ਉਹ ਜਿਨ੍ਹਾਂ ਨੇ ਦਵਾਈ ਪਾਉਣੀ ਹੈਗੀ ਆ, ਕਿਉਂਕਿ ਦਵਾਈ ਦਾ ਕੰਮ ਅਸੀਂ ਬੱਚਿਆਂ ਨੂੰ ਨਹੀਂ ਦਿੰਦੇ। ਉਹ ਜਿਹੜੇ ਸਾਡੇ ਵੱਡੇ ਸੀਨੀਅਰ ਆ, ਸੀਨੀਅਰ ਮੈਂਬਰ ਹੈਗੇ ਆ, ਉਹਨਾਂ ਨੂੰ ਆਪਾਂ ਜਿਹੜਾ ਆ ਇਹ ਕੰਮ ਦਿੰਦੇ ਹੈਗੇ ਆ। ਸੋ ਮੈਂ ਜਿੰਨੇ ਵੀ ਵਾਤਾਵਰਨ ਸੰਭਾਲ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਤੇ ਉਮੀਦ ਕਰਦਾ ਕਿ ਹਰੇਕ ਐਤਵਾਰ ਇਸੇ ਤਰ੍ਹਾਂ ਜਿਹੜਾ ਆ, ਇਸੇ ਤਰ੍ਹਾਂ ਜਿਹੜਾ ਆ ਸਾਡਾ ਵਾਤਾਵਰਨ ਸੰਭਾਲ ਸੁਸਾਇਟੀ ਦੇ ਸੀਨੀਅਰ ਮੈਂਬਰਾਂ ਦਾ ਸਾਥ ਦਿੰਦੇ ਰਹੋਗੇ ਤੇ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਇਸੇ ਤਰ੍ਹਾਂ ਹਰੇਕ ਐਤਵਾਰ ਜਾਂ ਜਦੋਂ ਵੀ ਕੋਈ ਛੁੱਟੀ ਆਉਂਦੀ ਆ ਤੇ ਇਸੇ ਤਰ੍ਹਾਂ ਜਿਹੜਾ ਬੂਟਿਆਂ ਦੀ ਸਫਾਈ ਕਰਕੇ ਵਾਤਾਵਰਨ ਨੂੰ ਬਚਾਉਣ ਲਈ ਜਿਹੜਾ ਆ ਪੂਰੀ ਕੋਸ਼ਿਸ਼ ਕਰਦੀ ਰਹੂਗੀ। ਅੱਜ ਸਾਡੇ ਬਹੁਤੇ ਬੱਚੇ ਜਿਹੜੇ ਹੈਗੇ ਆ, ਰਾਜਾ ਸਾਹਿਬ ਜੀ ਦੀ ਬਰਸੀ ਹੋਣ ਕਰਕੇ ਜਿਹੜੇ ਉੱਥੇ ਗਏ ਆ, ਪਰ ਫਿਰ ਵੀ ਜਿਹੜੇ ਬੱਚੇ ਨਹੀਂ ਗਏ ਆ, ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜਾ ਹੈਗਾ ਇੱਥੇ ਆ ਕੇ ਜਿਹੜਾ ਆ ਜਿੱਥੇ ਵੀ ਆਪਾਂ ਬੂਟੇ ਲਾਣੇ ਆ, ਉਹਨਾਂ ਦੀ ਜਿਹੜੀ ਛੰਗਾਈ ਕੀਤੀ ਜਾਵੇ। ਛੰਗਾਈ ਕਰਕੇ ਜਿਹੜਾ ਆ ਇਹਨਾਂ ਨੂੰ ਜਿੱਥੇ ਸੇਂਕ ਲੱਗੀ ਆ, ਉਹਨਾਂ ਨੂੰ ਜਿਹੜੀ ਆ ਦਵਾਈ ਪਾਈ ਜਾਵੇ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਆ। ਅੱਜ ਸਾਡਾ ਵੀ ਜਿਹੜਾ ਫੁੱਟਬਾਲ ਦਾ ਮੈਚ ਸੀਗਾ SN college Banga, ਜਿਹਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿੰਦੇ ਹੋਏ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਲਈ ਜਿਹੜਾ ਆ, ਜਿੱਥੇ ਗਰਾਊਂਡਾਂ ਦੇ ਨਾਲ ਜੋੜਦੇ ਆ, ਉੱਥੇ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਜਿਹੜੀ ਪੂਰੀ ਕੋਸ਼ਿਸ਼ ਆ। ਤੁਸੀਂ ਦੇਖ ਰਹੇ ਹੋ, ਬਿੰਦੂ ਜੀ, ਇਹ ਸਾਡੇ ਪ੍ਰਧਾਨ ਜੀ, ਇਹ ਜਿਹੜੀ ਆ ਇਹ ਕਲੀ ਬਣਾ ਰਹੇ ਆ, ਜਿਹੜੀ ਕਿ ਬੂਟਿਆਂ ਨੂੰ ਜਿਹੜੀ ਕੀਤੀ ਜਾਣੀ ਆ। ਬਹੁਤ ਹੀ ਜੰਗੀ ਪੱਧਰ ਤੇ ਐਤਵਾਰ ਨੂੰ ਇਹ ਕੰਮ ਕਰਦੇ ਆ। ਸੋ ਅਸੀਂ ਸਾਰੇ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਆ। ਤੇ ਨਾਲ ਹੀ ਸਾਡੇ ਤੋਂ ਜਿਹੜੀ ਦਵਾਈ ਵੀ ਹੈਗੀ ਆ, ਜਿਹੜੀ ਦਵਾਈ ਆ ਅਸੀਂ ਇਹ ਬੰਦ ਕੀਤੀ ਆ। ਇਹ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਨਹੀਂ, ਅਸੀਂ ਸੀਨੀਅਰ ਜਿਹੜੇ ਬੰਦੇ ਹੈਗੇ ਆ, ਉਹ ਜਿਹੜੀ ਦਵਾਈ ਪਾਉਂਦੇ ਆ। ਸੋ ਸਾਰੇ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਆ ਤੇ ਉਮੀਦ ਕਰਦੇ ਆ ਕਿ ਇਸੇ ਤਰ੍ਹਾਂ ਸਾਡੀ ਇਹ ਵਾਤਾਵਰਨ ਸੰਭਾਲ ਸੁਸਾਇਟੀ ਦੀ ਜਿਹੜੀ ਕੋਸ਼ਿਸ਼ ਆ ਕਿ ਇਸੇ ਤਰ੍ਹਾਂ ਜਿਹੜਾ ਆ ਅਸੀਂ ਹਰੇਕ ਐਤਵਾਰ ਜਾਂ ਛੁੱਟੀ ਵਾਲਾ ਦਿਨ ਲਾ ਕੇ ਜਿਹੜਾ ਆ ਵਾਤਾਵਰਨ ਨੂੰ ਬਚਾਉਣ ਲਈ ਪੂਰੀ।